ਹੈਲੋ ਜੀ, Mrs Kaur ਦੇ ਬਲੌਗ ਵਿੱਚ, ਰਾਣੀ ਦੀ ਕਹਾਣੀ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਗੱਲ ਕਰੀਏ ਜੀ ਆਪਾਂ ਦੁੱਖ ਕੀ ਆ ਤੇ ਦੁੱਖ ਕਿਹਦੇ ਕੋਲ ਹੈ ਨਹੀਂਗਾ ਤੇ ਦੁੱਖ ਤੋਂ ਬਚ ਸਕਦੇ ਆ ਜਾਂ ਨਹੀਂ ਬਚ ਸਕਦੇ। ਆਪਾਂ ਨੂੰ ਪਤਾ ਵੀ ਜਿਹੜਾ ਇਹ ਸੰਸਾਰ ਆ ਤੇ ਉਹਦੇ ਵਿੱਚ ਕੋਈ ਬੰਦਾ ਲਾ ਲਓ, ਉਹ ਕੋਈ ਵੀ ਸੁਖੀ ਨਹੀਂ ਹੋਊਗਾ। ਇਸੇ ਤਰ੍ਹਾਂ ਇੱਕ ਰਾਜਾ ਜਿਹੜਾ, ਜਿਵੇਂ ਉਹਦੇ ਘਰ ਉਹ ਰਾਜਕੁਮਾਰ, ਉਹਨੇ ਦੇਖਿਆ ਵੀ ਮੇਰੇ ਕੋਲ ਤਾਂ ਇੰਨਾ ਧਨ ਪਦਾਰਥ ਆ ਵੀ ਮੈਂ ਇਹ ਜਿਹੜਾ ਰਾਜਕੁਮਾਰ ਆ ਵੀ ਮੈਂ ਇਹਨੂੰ ਆਪਦੇ ਵੀ ਇਹਦੇ ਵਿੱਚ ਯੋਗਤਾ ਹੈਗੀ ਆ ਕਿ ਉਹ ਦੇਖਦੇ ਹੁੰਦੇ ਸੀ ਨਾ ਵੀ ਕਿਹੜਾ ਇਹ ਗਾਂਹ ਵਾਲਾ ਵਾਰਸ ਹੋ ਸਕਦਾ ਵਾ ਤੇ ਵੀ ਮੈਂ ਇਹਨੂੰ ਦੁੱਖਾਂ ਤੋਂ ਪਰੇ ਰੱਖਣਾ ਤਾਂ ਕਿ ਵੀ ਇਹਦੇ ਮਨ ਵਿੱਚ ਇਹੋ ਜਿਹਾ ਪਤਾ ਨਾ ਲੱਗ ਜਾਵੇ ਤੇ ਦੁਨੀਆ ਦੇ ਵਿੱਚ ਦੁੱਖ ਹੀ ਦੁੱਖ ਆ, ਹੋਰ ਸੁੱਖ ਤਾਂ ਘੱਟ ਹੀ ਆ। ਆਪਾਂ ਹੁਣ ਕਹਿ ਦਈਏ ਰਾਜਿਆਂ ਕੋਲੇ ਕਿੰਨਾ ਧਨ ਪਦਾਰਥ ਹੁੰਦਾ, ਰਾਣੀਆਂ ਰਾਜਕੁਮਾਰੀਆਂ ਕਿੰਨਾ ਕੁਛ ਹੁੰਦਾ, ਗਹਿਣੇ ਗੱਟੇ ਹੁੰਦੇ ਆ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨਾਂ ਕੋਲ ਫੀਲਿੰਗਸ ਨਹੀਂ ਹੈਗੀਆਂ ਤੇ ਉਹ ਹਮੇਸ਼ਾ ਖੁਸ਼ ਹੀ ਆ। ਉਹਨਾਂ ਕੋਲ ਵੀ ਬਹੁਤ ਦੁੱਖ ਹੁੰਦੇ ਆ। ਇਸੇ ਤਰ੍ਹਾਂ ਉਹ ਰਾਜਕੁਮਾਰ ਨੇ ਇੱਕ ਦਿਨ ਆਪਦੇ ਜਿਹੜੇ ਪਹਿਲਕਾਰ ਸੀ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਰਥ ਵਿੱਚ ਬਿਠਾ ਕੇ ਬਾਹਰ ਦੀ ਮੈਂ ਜਿਹੜਾ ਸੈਰ ਆ ਉਹ ਕਰਨੀ ਹੈ ਤੇ ਬਾਹਰਲੀ ਦੁਨੀਆ ਦੇਖਣੀ ਹੈ ਕਿਹੋ ਜਿਹੀ ਆ। ਤੇ ਉਹ ਬੜਾ ਕੋਸ਼ਿਸ਼ ਕਰਨ ਹਨਾ ਵੀ ਉੱਧਰ ਨੂੰ ਧਿਆਨ ਨਾ ਜਾਵੇ ਕਿਤੇ। ਤੇ ਇੱਕ ਦਿਨ ਉਹ ਚਲੇ ਗਏ, ਲੈ ਕੇ ਗਏ ਰਾਜਕੁਮਾਰ ਨੂੰ ਤੇ ਉਹਦੇ ਤੋਂ ਉਹ ਦੇਖਿਆ ਕੋਈ ਸੰਸਕਾਰ ਕਰਨ ਵਾਸਤੇ ਕੋਈ ਡੈੱਡ ਬੋਡੀ ਨੂੰ ਲੈ ਕੇ ਜਾ ਰਹੇ ਸੀਗੇ, ਰੋ ਰਹੇ ਸੀ ਲੋਕ। ਫਿਰ ਉਹ ਕਿਉਂ ਰਾਜਕੁਮਾਰ ਨੂੰ ਕੋਈ ਪਤਾ ਹੀ ਨਹੀਂਗਾ, ਉਹ ਦੇਖੇ ਵੀ ਇਹ ਲੋਕ ਕਿਉਂ ਰੋਂਦੇ ਆ, ਕੀ ਹੋ ਗਿਆ। ਉਹ ਕਹਿੰਦੇ ਜੀ ਇਹਨਾਂ ਦਾ ਕੋਈ ਘਰ ਦਾ ਨਜ਼ਦੀਕੀ ਬੰਦਾ ਚਲਿਆ ਗਿਆ, ਤਾਂ ਕਰਕੇ ਵੀ ਹੁਣ ਇਹਨੂੰ ਸ਼ਮਸ਼ਾਨ ਘਾਟ ਵਿੱਚ ਲੈ ਕੇ ਜਾ ਰਹੇ ਆ। ਤੇ ਫਿਰ ਉਹਨੇ ਇੱਕ ਹੋਰ ਕੋਈ ਲੇਡੀ ਸੀਗੀ, ਉਹ ਰੋਂਦੀ ਵਰਲਾਪ ਕਰਦੀ ਜਾਂਦੀ ਸੀਗੀ। ਫਿਰ ਉਹਨੇ ਪੁੱਛਿਆ ਵੀ ਇਹ ਕੀ ਗੱਲ ਹੋ ਗਈ, ਵੀ ਇਹ ਕਾਹਤੋਂ ਇਕੱਲੀ ਵੀ ਰੋਂਦੀ ਆ, ਨਾਲੇ ਬੱਚਾ ਚੱਕਿਆ ਹੋਇਆ। ਉਹ ਕਹਿੰਦੇ ਵੀ ਇਹਦਾ ਬੱਚਾ ਨਹੀਂ ਠੀਕ ਹੈਗਾ, ਤਾਂ ਕਰਕੇ ਰੋਂਦੀ ਆ। ਫਿਰ ਇੱਕ ਤੀਜਾ ਹੋਰ ਬੰਦਾ ਜਿਹੜਾ ਕਿ ਬਹੁਤ ਹੀ ਜਿਵੇਂ ਤੁਸੀਂ ਕਹਿ ਦਿਓ ਵੀ ਉਹ ਵੀਲ ਚੇਅਰ 'ਤੇ ਜਾਂ ਵੀ ਹੋਰ ਵਿਚਾਰੇ ਦੇ ਸਾਰੇ ਜ਼ਖਮ ਜਿਹੇ ਰਸਤੇ ਸੀਗੇ, ਉਹ ਉਹਨੂੰ ਮਿਲ ਪਿਆ। ਉਹ ਕਹਿੰਦਾ ਵੀ ਇਹ ਕੀ ਆ? ਉਹ ਕਹਿੰਦੇ ਜੀ ਇਹਨੂੰ ਬਿਮਾਰੀ ਇਹੋ ਜਿਹੀ ਆ ਵੀ ਜਿਹੜੀ ਹਟ ਨਹੀਂ ਸਕਦੀ ਗੀ।
ਫਿਰ ਜਿਹੜੇ ਉਹ ਵੀ ਰਾਜਕੁਮਾਰ ਨੇ ਸੋਚਿਆ, ਅੱਛਾ, ਬਾਹਰਲੀ ਦੁਨੀਆ ਇੰਨੀ ਤੰਗ ਆ ਤੇ ਵੀ ਮੈਂ ਤਾਂ ਨਹੀਂ ਇਹ ਦੁਨੀਆ ਦੇ ਵਿੱਚ ਵੀ ਵਿਚਰ ਸਕਦਾ, ਤੇ ਮੈਂ ਤਾਂ ਕੁਛ ਹੋਰ ਹੀ ਸੋਚਦਾ ਹੈ ਨਾ। ਤੇ ਤਾਂ ਹੀ ਕਰਕੇ ਜਿਹੜੇ ਉਹਦੇ ਬਈ ਸੀਗਾ ਰਾਜਾ, ਉਹ ਬਾਹਰ ਨਹੀਂ ਸੀ ਕੱਢਣਾ ਚਾਹੁੰਦਾ। ਉਹਨੇ ਫਿਰ ਦੇਖਿਆ ਵੀ ਮੈਂ ਸੰਨਿਆਸ ਹੀ ਲਵਾਂ, ਕਿਹਦੇ ਕੋਲੇ ਜਾਵਾਂ, ਕਿਹਨੂੰ ਪੁੱਛਾਂ, ਕਿਹੜੇ ਰਾਹ 'ਤੇ ਮੈਂ ਪਹੁੰਚਾਂ। ਤੇ ਫਿਰ ਉਹਨਾਂ ਰਿਸ਼ੀਆਂ ਮੁਨੀਆਂ ਦੇ ਨਾਲ ਰਲ ਗਿਆ। ਉਹਨਾਂ ਤੋਂ ਵੀ ਨਾ ਕੋਈ ਸ਼ਾਂਤੀ ਮਿਲੀ, ਕੋਈ ਸ਼ਾਂਤੀ ਦੀ ਗੱਲ ਨਾ ਮਿਲੀ। ਫਿਰ ਉਹ ਜਿਹੜੇ ਪੰਡਤ ਆ ਉਹਨਾਂ ਨਾਲ, ਉਹ ਵੀ ਕਹਿੰਦੇ ਨਹੀਂ, ਸੰਸਾਰ ਤਾਂ ਹੈਗਾ ਹੀ ਇਹੋ ਜਿਹਾ, ਦੁੱਖ ਤਾਂ ਹੁੰਦੇ ਹੀ ਹੁੰਦੇ ਆ। ਕਹਿੰਦਾ ਵੀ ਫੇਰ ਕੀ ਹੋ ਸਕਦਾ? ਫਿਰ ਉਹਨੇ ਜੰਗਲਾਂ ਦੇ ਵਿੱਚ ਸੰਨਿਆਸ ਲਿਆ ਵੀ ਉੱਥੇ ਸਿਰਫ ਰੱਬ ਦੀ ਭਗਤੀ ਕਰਾਂ। ਤੇ ਇਸੇ ਤਰ੍ਹਾਂ ਹੀ ਉਹ ਜਿਹੜਾ ਬਈ ਗੌਤਮ ਬੁੱਧ, ਉਦੋਂ ਫਿਰ ਕਿਉਂ ਉਹਨਾਂ ਨੂੰ ਚਾਨਣ ਹੋ ਗਿਆ ਵੀ ਜਿਹੜਾ ਰੱਬ ਆ ਉਹ ਕਿੰਨੀ ਕੁ ਦੂਰ ਆ, ਤਾਂ ਕੀ ਹੈਗਾ, ਉਹਦੀ ਭਗਤੀ ਵਿੱਚ ਕਿੰਨਾ ਕੁ ਸਕੂਨ ਆ। ਫਿਰ ਇਸ ਤਰ੍ਹਾਂ ਉਹ ਆਪਦੇ ਸਕੂਨ ਨੂੰ ਉਹਨਾਂ ਨੇ ਪਾ ਲਿਆ ਤੇ ਬਹੁਤ ਭਗਤੀ ਕੀਤੀ, ਸਾਰੀ ਦੁਨੀਆ ਤੋਂ ਪਾਸੇ, ਕੋਈ ਕਿਸੇ ਦੀ ਗੱਲ ਨਾ ਕੰਨ ਵਿੱਚ ਪਵੇ, ਨਾ ਉਹ ਕਿਸੇ ਨੂੰ ਦੇਖਣ। ਠੀਕ ਆ ਜੀ। ਦੁੱਖਾਂ ਤੋਂ ਬਚਣਾ ਔਖਾ, ਕਿਉਂਕਿ ਦੁੱਖ ਤਾਂ ਆਪਣੇ ਨੇੜੇ ਨੇੜੇ, ਦੁੱਖ ਕੋਈ ਮੰਗਦਾ ਨਹੀਂ ਗਾ, ਪਰ ਦੁੱਖ ਆਪੇ ਹੀ ਚੱਲ ਕੇ ਆ ਜਾਂਦੇ ਆ, ਹੈ ਨਾ। ਸਾਰੇ ਆਪਾਂ ਕਹਿੰਦੇ ਹਾਂ ਸੁੱਖ ਸ਼ਾਂਤੀ ਹੋਵੇ, ਤੰਦਰੁਸਤੀ ਹੋਵੇ, ਸੁੱਖ ਹੋਵੇ, ਪਰ ਸਾਰੀਆਂ ਚੀਜ਼ਾਂ ਤਾਂ ਨਹੀਂ ਨਾ ਮਿਲਦੀਆਂ ਹਰ ਰੋਜ਼। ਸਾਰਿਆਂ ਨੂੰ ਵੰਡ ਕੇ ਪਰਮਾਤਮਾ ਨੇ ਦੇਣੀਆਂ। ਤੇ ਇਹ ਸੀਗਾ ਅੱਜ ਦਾ ਮੇਰਾ ਵਿਸ਼ਾ। ਸਤਿ ਸ਼੍ਰੀ ਅਕਾਲ ਜੀ।